ਉਮੀਦ ਕਰਦਾ ਕਿ ਆਪ ਸਾਰੇ ਠੀਕ ਹੋਵੋਗੇ। ਅੱਛਾ, ਮੈਂ ਨਾ ਗੁਰੂ ਘਰ ਦੇ ਵਿੱਚ ਇੱਕ ਚੀਜ਼ ਹਮੇਸ਼ਾ ਨੋਟ ਕਰਦਾ ਵਾਂ, ਹੋ ਸਕੇ ਤੁਸੀਂ ਵੀ ਕੀਤੀ ਹੋਣੀ ਆ। ਜਦੋਂ ਪਾਠੀ ਸਿੰਘ, ਗ੍ਰੰਥੀ ਸਿੰਘ ਜਦੋਂ ਮਹਾਰਾਜ ਮੂਹਰੇ ਅਰਦਾਸ ਕਰਦਾ ਵਾ, ਉਸ ਵੇਲੇ ਪਤਾ ਕੀ ਹੁੰਦਾ ਵਾ, ਆਪਾਂ ਨਾ ਚੱਲਦੀ ਅਰਦਾਸ ਦੇ ਵਿੱਚ ਵਿਪਤਾ ਪਾ ਦਿੰਦੇ ਆ, ਠੀਕ ਆ। ਤੇ ਵਿਪਤਾ ਆਪਾਂ ਕਿਵੇਂ ਪਾਉਂਦੇ ਆ? ਜਦੋਂ ਪਾਠੀ ਸਿੰਘ ਅਰਦਾਸ ਕਰਦਾ ਹੁੰਦਾ ਵਾ, ਉਸ ਵੇਲੇ ਆਪਾਂ ਪਾਠੀ ਸਿੰਘ ਨੂੰ ਭੇਟਾ ਫੜਾ ਦਿੰਦੇ ਆ, ਪਰਚੀਆਂ ਵਿੱਚ ਨਾਮ ਲਿਖ ਕੇ ਫੜਾ ਦਿੰਦੇ ਆ। ਕਈ ਵਾਰ ਐਂ ਹੁੰਦਾ ਕਿ ਆਪਾਂ ਉਹਨਾਂ ਦੇ ਕੰਨ ਦੇ ਵਿੱਚ ਜਿਹੜੀ ਬੇਨਤੀ ਬੋਲਣੀ ਹੁੰਦੀ ਆ, ਆਪਾਂ ਉਸ ਦਾ ਜ਼ਿਕਰ ਕਰ ਦਿੰਦੇ ਆ। ਵੇਖੋ, ਜਿਹੜਾ ਪਾਠੀ ਸਿੰਘ ਆ ਸੌ, ਦੋ ਸੌ, ਪੰਜ ਸੌ ਬੰਦਿਆਂ ਵਿੱਚ ਅਰਦਾਸ ਕਰਦਾ ਹੁੰਦਾ ਵਾ। ਹੁਣ ਜਿਹੜਾ ਪਾਠੀ ਸਿੰਘ ਆ ਉਹਨੇ ਅਰਦਾਸ ਕਰਨੀ ਆ ਤੇ ਉਹਨੇ ਬਹੁਤ ਸਾਰੀਆਂ ਅਰਜ਼ੋਈਆਂ, ਬੇਨਤੀਆਂ ਮਹਾਰਾਜ ਮੂਹਰੇ ਕਰਨੀਆਂ ਹੁੰਦੀਆਂ ਵਾ, ਠੀਕ ਆ। ਤੇ ਨਾਲੇ ਜਿਹੜਾ ਪਾਠੀ ਸਿੰਘ ਅਰਦਾਸ ਕਰਨ ਦਿਆ ਵਾ, ਉਹ ਆਪਣੇ ਵਾਸਤੇ ਅਰਦਾਸ ਨਹੀਂ ਕਰਦਾ, ਉਹ ਸਾਰੀ ਸੰਗਤ ਦੀ ਇੱਕ ਸਾਂਝੀ ਅਰਦਾਸ ਕਰਦਾ ਵਾ। ਤੇ ਸਾਡੀ ਰਿਸਪੌਂਸਿਬਿਲਿਟੀ ਉੱਥੇ ਇਹ ਬਣਦੀ ਹੈ ਕਿ ਆਪਾਂ ਚੱਲਦੀ ਅਰਦਾਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵਿਪਤਾ ਨਾ ਪਾਈਏ, ਹਰ ਇੱਕ ਚੀਜ਼ ਦਾ ਧਿਆਨ ਦੇਣਾ ਚਾਹੀਦਾ ਸਾਨੂੰ। ਤੇ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਵਾ ਕਿ ਜਦੋਂ ਪਾਠੀ ਸਿੰਘ ਅਰਦਾਸ ਕਰਦਾ ਵਾ, ਉਸ ਤੋਂ ਪਹਿਲਾਂ ਆਪਾਂ ਇੱਕ ਤੁਕ ਪੜ੍ਹਦੇ ਹਾਂ, ਜਿਹੜੀ ਤੁਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਚੌਦਾਂ ਅੰਗ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਟੋਡੀ ਰਾਗ ਦੇ ਵਿੱਚ ਬਾਣੀ ਆ। ਤੀਨੇ ਤਾਪ ਨਿਵਾਰਨ ਹਾਰਾ, ਦੁਖੰਤਾ ਸੁਖ ਰਾਸ, ਤਾ ਕੋ ਬਿਗਨ ਨਾ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਮਹਾਰਾਜ ਆਪਣੀ ਬਾਣੀ ਦੇ ਵਿੱਚ ਸਿੱਧੇ ਸ਼ਬਦਾਂ 'ਚ ਕਹਿੰਦੇ ਆ, ਤਾ ਕੋ ਬਿਗਨ ਨਾ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ, ਕਿ ਜਦੋਂ ਅਰਦਾਸ ਚੱਲਦੀ ਹੋਵੇ ਉਸ ਵੇਲੇ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵਿਪਤਾ ਨਹੀਂ ਪਾਉਣੀ ਚਾਹੀਦੀ ਆ, ਸਗੋਂ ਅਰਦਾਸ ਦੇ ਵਿੱਚ ਇਕਾਗਰ ਹੋ ਕੇ ਖੜੇ ਹੋਣਾ ਚਾਹੀਦਾ, ਹੱਥ ਜੋੜ ਕੇ ਮਹਾਰਾਜ ਮੂਹਰੇ। ਬਹੁਤ ਸਾਰੀਆਂ ਚੀਜ਼ਾਂ ਵਾ ਜਿਹੜੀਆਂ ਸਾਨੂੰ ਧਿਆਨ ਦੇਣੀਆਂ ਚਾਹੀਦੀਆਂ ਵਾ। ਅਰਦਾਸ ਦੇ ਵਿੱਚ ਕੀ ਹੁੰਦਾ ਵਾ ਕਿ ਕਈਆਂ ਦੇ ਫੋਨ ਵੀ ਸਾਇਲੈਂਟ ਨਹੀਂ ਹੁੰਦੇ ਆ, ਫੋਨ ਵੀ ਚੱਲ ਪੈਂਦੇ ਆ। ਕਈ ਇਸ ਤਰ੍ਹਾਂ ਦੇ ਬੰਦੇ ਵੀ ਹੁੰਦੇ ਆ ਕਿ ਜਿਹੜੀ ਚੱਲਦੀ ਅਰਦਾਸ ਦੇ ਵਿੱਚ ਪਿੱਛੇ ਖਲੋ ਕੇ ਗੱਲਾਂ ਵੀ ਕਰਨ ਦੇ ਆ, ਹਨਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਵਾ ਸਾਨੂੰ ਧਿਆਨ ਦੇਣੀਆਂ ਚਾਹੀਦੀਆਂ, ਕਿਉਂਕਿ ਜਦੋਂ ਅਸੀਂ ਮਹਾਰਾਜ ਮੂਹਰੇ ਅਰਦਾਸ ਕਰਦੇ ਆ ਉਦੋਂ ਅਸੀਂ ਇਕਾਗਰ ਹੋ ਕੇ ਤੇ ਸਿਰਫ ਮਹਾਰਾਜ ਵੱਲ ਧਿਆਨ ਦੇਣਾ ਚਾਹੀਦਾ ਵਾ, ਸਿਰਫ ਮਹਾਰਾਜ ਦੇ ਨਾਲ ਸੁਰਤ ਜੋੜਨੀ ਚਾਹੀਦੀ ਆ। ਦੇਖੋ, ਜਿਹੜਾ ਪਾਠੀ ਸਿੰਘ ਆ ਉਹ ਅਰਦਾਸ ਕਰਦਾ ਵਾ ਕਿ ਆਪਾਂ ਪਾਠੀ ਸਿੰਘ ਨੂੰ Disturb ਕਰਦੇ ਆ, ਉਸ ਵੇਲੇ ਕੀ ਹੁੰਦਾ ਕਿ ਪਾਠੀ ਸਿੰਘ ਅਰਦਾਸ ਭੁੱਲ ਜਾਂਦਾ ਵਾ, ਕਈ ਵਾਰ ਕੋਈ ਬੇਨਤੀ ਵੀ ਭੁੱਲ ਜਾਂਦੀ ਆ। ਇਸ ਕਰਕੇ ਨਾ ਪਾਠੀ ਸਿੰਘ ਨੂੰ ਬਹੁਤ ਸਾਰੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਸੰਗਤ ਵੱਲੋਂ। ਚਲੋ ਮੈਂ ਮੰਨਦਾ ਕਿ ਪਾਠੀ ਸਿੰਘ ਦੀ ਇੱਕ ਆਪਣੀ ਡਿਊਟੀ ਹੁੰਦੀ ਆ, ਤੇ ਸਿਰਫ ਇਹ ਉਹਨਾਂ ਦੀ ਡਿਊਟੀ ਨਹੀਂ ਆ, ਇਹ ਸਾਡੀ ਵੀ ਰਿਸਪੌਂਸਿਬਿਲਿਟੀ ਬਣਦੀ ਆ। ਤੁਸੀਂ ਉਹ ਸਾਰਿਆਂ ਨੇ ਦੇਖਿਆ ਹੋਣਾ ਕਿ ਪਾਠੀ ਸਿੰਘ ਸਵੇਰੇ ਉੱਠ ਕੇ ਮਹਾਰਾਜ ਮੂਹਰੇ ਸਾਰੀ ਸੰਗਤ ਦੀ ਸਾਂਝੀ ਅਰਦਾਸ ਤੇ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਵਾ, ਤੇ ਸਾਡਾ ਵੀ ਫਰਜ਼ ਬਣਦਾ ਵਾ ਕਿ ਆਪਾਂ ਪਾਠੀ ਸਿੰਘਾਂ ਦਾ ਸਤਿਕਾਰ ਕਰੀਏ, ਉਹਨਾਂ ਦੀ ਇੱਜ਼ਤ ਕਰੀਏ, ਠੀਕ ਹੈ। ਇਹ ਨਹੀਂ ਕਿ ਆਪਾਂ ਨੂੰ ਮਾੜਾ ਚੰਗਾ ਬੋਲੀਏ, ਕਿਉਂਕਿ ਜਿਹੜਾ ਬੰਦਾ ਸਵੇਰੇ ਉੱਠ ਕੇ ਚਾਰ ਵਜੇ ਤਿੰਨ ਵਜੇ ਉੱਠ ਕੇ ਜਿਹੜਾ ਮਹਾਰਾਜ ਮੂਹਰੇ ਤੁਹਾਡੇ ਸਾਰਿਆਂ ਦੀ ਅਰਦਾਸ ਕਰਦਾ ਵਾ, ਤੇ ਸਾਡੀ ਰਿਸਪੌਂਸਿਬਿਲਿਟੀ ਉੱਤੇ ਇਹ ਬਣਦੀ ਕਿ ਆਪਾਂ ਪਾਠੀ ਸਿੰਘਾਂ ਦਾ ਸਤਿਕਾਰ ਕਰੀਏ। ਅੱਛਾ, ਮੈਂ ਇਹ ਵੀ ਨਹੀਂ ਕਹਿੰਦਾ ਕਿ ਸਿਰਫ ਪਾਠੀ ਸਿੰਘ, ਜਦੋਂ ਆਪਾਂ ਘਰ ਵੀ ਪਾਠ ਕਰਦੇ ਹਾਂ, ਜਦੋਂ ਨਿਤਨੇਮ ਕਰਦੇ ਹਾਂ ਜਾਂ ਸ਼ਾਮੀ ਰਹਿਰਾਸ ਕਰਦੇ ਹਾਂ, ਉਸ ਵੇਲੇ ਜਿਹੜਾ ਵੀ ਬੰਦਾ ਬਾਣੀ ਦਾ ਪਾਠ ਕਰਦਾ ਵਾ, ਉਹ ਜੇ ਅਰਦਾਸ ਕਰਨ ਦਿਆ ਵਾ ਤੇ ਪਰਿਵਾਰਕ ਮੈਂਬਰਾਂ ਨੂੰ ਵੀ ਇਹ ਚੀਜ਼ ਸਮਝਣੀ ਚਾਹੀਦੀ ਹੈ ਕਿ ਜਦੋਂ ਉਹ ਅਰਦਾਸ ਕਰਨ ਦਿਆ ਵਾ ਤੇ ਆਪਾਂ ਉਹਨੂੰ Disturb ਨਾ ਕਰੀਏ, ਕਿਸੇ ਚੀਜ਼ ਦੀ ਵਿਪਤਾ ਨਾ ਪਾਈਏ, ਕਿਉਂਕਿ ਉਹ ਬੰਦਾ ਅਰਦਾਸ ਕਰਨ ਦਿਆ ਉਹ ਸਿਰਫ ਆਪਣੇ ਵਾਸਤੇ ਨਹੀਂ, ਉਹ ਪੂਰੇ ਪਰਿਵਾਰ ਦੀ ਅਰਦਾਸ ਕਰਦਾ ਹੁੰਦਾ ਵਾ। ਤੇ ਅਰਦਾਸ ਕਰਨ ਤੋਂ ਭਾਵ ਹੈ ਕਿ ਉਹਦੇ ਪਿੱਛੇ ਨਾ ਕਿੰਨੀਆਂ ਭਾਵਨਾਵਾਂ ਹੁੰਦੀਆਂ ਵਾ। ਜਦੋਂ ਅਸੀਂ ਗੁਰੂ ਘਰ ਆ ਕੇ ਪਾਠੀ ਸਿੰਘ ਨੂੰ ਕਹਿੰਦੇ ਆ ਕਿ ਅਰਦਾਸ ਕਰ ਦੋ, ਕਿ ਆਪਾਂ ਨਾ ਬਹੁਤ ਸਾਰੀਆਂ ਇੱਕ ਭਾਵਨਾਵਾਂ ਜਿਹੜੀਆਂ ਆਪਾਂ ਇਕੱਠੀਆਂ ਕਰਕੇ ਮਹਾਰਾਜ ਮੂਹਰੇ ਪੇਸ਼ ਕਰਦੇ ਹਾਂ, ਤੇ ਜਿਹੜਾ ਮੈਸੇਜ ਗ੍ਰੰਥੀ ਸਿੰਘ ਮਹਾਰਾਜ ਨੂੰ ਦਿੰਦਾ ਵਾ, ਆਪਾਂ ਘਰੋਂ ਸੋਚ ਕੇ ਇਹੀ ਆਉਂਦੇ ਆ। ਇਹ ਛੋਟੀਆਂ-ਮੋਟੀਆਂ ਗੱਲਾਂ ਨੇ ਜਿਹੜੀਆਂ ਸਾਨੂੰ ਧਿਆਨ ਦੇਣੀਆਂ ਚਾਹੀਦੀਆਂ ਵਾ। ਇਹ ਸਾਰੀਆਂ ਚੀਜ਼ਾਂ ਸਾਨੂੰ ਆਪ ਧਿਆਨ ਦੇਣੀਆਂ ਚਾਹੀਦੀਆਂ। ਜਿਹੜਾ ਪਾਠੀ ਸਿੰਘ ਆ ਉਹ ਗੁਰੂ ਘਰ ਦੇ ਵਿੱਚ ਸਵੇਰੇ ਉੱਠਦਾ ਵਾ ਤੇ ਮਹਾਰਾਜ ਮੂਹਰੇ ਅਰਦਾਸ ਕਰਦਾ ਵਾ ਤੇ ਸਾਰੀ ਸੰਗਤ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦਾ ਵਾ। ਸੋ ਸਾਡੀ ਰਿਸਪੌਂਸਿਬਿਲਿਟੀ ਇੱਥੇ ਇਹ ਬਣਦੀ ਹੈ ਕਿ ਆਪਾਂ ਪਾਠੀ ਸਿੰਘਾਂ ਦਾ ਸਤਿਕਾਰ ਕਰੀਏ।